ਆ ਦਿਖਾਇਓ ਬਾਬਾ ਜੀ, ਆਪ ਵਿਖਾਇਓ ਕਰਕੇ ਵੀਡੀਓ ਬਣ ਲਈ, ਦੱਸਿਓ ਨਾਲੇ ਕੀ ਸਭ ਉਹ।
ਪਤਾ ਨਹੀਂ ਹੁਣ ਜੀ, ਹਲੇ ਤਾਂ ਕੁਝ ਪਤਾ ਨਹੀਂ ਲੱਗੂਗਾ। ਮੁੰਡਾ ਇੱਕ ਬੰਨਣ ਆਇਆ ਸਵੇਰੇ ਬਾਹਰ ਇੱਥੇ ਡੰਗਰ, ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਨੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ। ਪੰਚਾਇਤ ਵੀ ਆਈ ਹੈ, ਗੁਰਦੁਆਰਾ ਕਮੇਟੀ ਵੀ, ਤੇ ਹੋਰ ਵੀ ਕਾਫੀ ਪੰਨੇ ਨਿਕਲ ਆਏ। ਪੂਰੇ ਪੂਰਾ ਗੁਰੂ ਅਹ ਗੁਟਕਾ ਸਾਹਿਬ ਦੀ ਬੇਅਦਬੀ ਆ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਇਹ ਸ਼ੱਕ ਕੀਤਾ ਜਾਂ ਜਾਂ ਕੋਈ ਤੁਹਾਨੂੰ ਕੋਈ
ਸ਼ੱਕ ਤੇ ਹੁਣ ਹਾਲੇ ਕੁਝ ਵੀ ਨਹੀਂ ਕਹਿ ਸਕਦੇ। ਅੱਜ ਕੱਲ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ ਤੇ ਜੇ ਧਰਮਾਂ ਦੀ ਸ਼ਰਾਰਤਾਂ ਕਰਦੇ ਆ। ਬਾਕੀ ਦੇਖਦੇ ਆ ਜੀ ਗੁਰਦੁਆਰਾ ਕਮੇਟੀ ਵੱਲੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ, ਹੁਣ ਕੀ ਮੰਗ ਕਰਦੇ ਹੋ?
ਮੰਗ ਪੁਲਿਸ ਕਾਰਵਾਈ ਕਰੇ। ਆਪਣੇ ਵੱਲੋਂ ਪਿੰਡ ਤੌਰ ਤੇ ਅਸੀਂ ਗਏ ਕਰਨ ਦੀ, ਜਿਹੜਾ ਦੱਸੂਗਾ ਇੱਕ ਲੱਖ ਰੁਪਇਆ ਇਨਾਮ ਰੱਖਿਆ ਜੀ ਉਹਦੇ ਲਈ। ਹੁਣ ਇਹ ਪਿੰਡ ਵਾਲਿਆਂ ਨੇ ਸਾਰਿਆਂ ਨੇ, ਸਰਪੰਚ ਸਾਹਿਬ, ਗੁਰਦੁਆਰਾ ਕਮੇਟੀ ਦੀ ਸਹਿਮਤੀ ਨਾਲ ਕਿ ਜੇ ਕੋਈ ਦੱਸਦਾ ਹੈ, ਜੇ ਕਿਸੇ ਨੂੰ ਪਤਾ ਆ ਕਿਹਨੇ ਸ਼ਰਾਰਤ ਕੀਤੀ ਹੈ, ਉਹਨੂੰ ਇੱਕ ਲੱਖ ਰੁਪਇਆ ਦਿੱਤਾ ਦਿੱਤਾ ਜਾਊਗਾ ਤੇ ਨਾਲ ਗੁਪਤ ਵੀ ਰੱਖਿਆ ਜਾਊਗਾ।
ਆਹ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾਗੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਆ- ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ ਚ ਲਿਆ ਜਾਊ।
ਕੀ ਪਿੰਡ ਵਾਲੇ ਸਰ ਕੀ ਆਂਦੇ, ਕੋਈ ਬਾਹਰੋਂ ਸ਼ਰਾਰਤ ਕੀਤੀ ਗਈ ਕਿਸੇ ਨੇ?
ਇਹ ਤੁਹਾਡੇ ਕੋਲ ਫੜੇ ਨੇ ਜੀ।
ਹਾਂਜੀ ਜੀ।
ਤੁਸੀਂ ਕਾਈਂਡਲੀ ਜੇ ਇਹਨਾਂ ਨੂੰ ਇਹ ਸਵਾਲ ਪੁੱਛ ਲੂੰਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ।
ਜੀ ਜੀ
ਪਿੰਡ ਦੀ ਕਮੇਟੀ ਸਾਡੇ ਨਾਲ ਆਪ ਖੜੀ ਹੈ ਜੀ।
ਠੀਕ ਹੈ।